ਹਾਂ ਬਈ ਚੋਬਰੋ, ਸਵਾਗਤ ਆ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਆਪਾਂ ਆਏ ਹੋਏ ਆ ਖੇਤ ਤੇ ਅੱਜ ਮੋਟਰ ਜੀ ਚੱਲੀ ਨਹੀਂ ਹੈਗੀ ਯਾਰ, ਤੇ ਆ ਹੁਣ ਗੇੜੀ ਜੀ ਪਾ ਕੇ ਲੈ ਆ। ਮਿਸਤਰੀ ਕਹਿੰਦਾ ਗੇੜੀ ਲੈ ਜਾਓ, ਮੈਂ ਆਉਣਾ। ਤੇ ਦੇਖੋ ਹੁਣ ਕੀ ਬਣਦਾ। ਆ ਇੱਧਰ ਫੌਜੀ ਪਿਆ। ਹਾਂ ਬਈ ਫੌਜੀ, ਕੀ ਕਹਿੰਦੀ ਆ ਮੋਟਰ?
ਮੋਟਰ ਤਾਂ ਹਲੇ ਕੱਢੀ ਤੋਂ ਪਤਾ ਲੱਗੂ ਵੀ ਕੀ ਸੱਪ ਨਿਕਲਦਾ।
ਅੱਛਾ ਯਾਰ, ਦੇਖੋ ਅਸੀਂ ਡੀਕੀ ਜਾਂਦੇ ਮਿਸਤਰੀ ਨੂੰ ਕੀ ਕਹਿੰਦਾ ਆ ਕੇ।
ਮੀਂਹ ਨੇ ਕੰਮ ਭੈੜਾ ਕਰਤਾ, ਮੀਂਹ ਨੇ ਸਾਰੀਆਂ ਮੋਟਰਾਂ ਖੜਾਤੀਆਂ।
ਹੂੰ ਹੋਰ ਯਾਰ, ਪਹਿਲਾਂ ਆ ਜੋੜ ਜਿਹਾ ਮੱਚ ਗਿਆ ਸੀਗਾ ਇੱਥੋਂ, ਫਿਊਜ਼ ਉੱਡ ਗਿਆ ਸੀ ਪਹਿਲਾਂ, ਫਿਰ ਆ ਟਰਾਂਸਫਾਰਮਰ ਤੋਂ ਆ ਥਿੰਬਲ ਜੀ ਕੋਲੋਂ ਧੂੰਆਂ ਜਿਹਾ ਕੱਢ ਗਿਆ ਸੀ, ਇਹ ਤਾਂ ਅਸੀਂ ਲਾਤਾ। ਆ ਹੁਣ ਇੱਧਰੋਂ ਅੰਦਰੋਂ ਕੋਈ ਜੋੜ ਮੱਚਿਆ, ਪਤਾ ਨਹੀਂ ਕੀ ਸੱਪ ਨਿਕਲੂ।
ਸਪਰੇਅ ਕਰਨ ਵਾਲੀ ਪਈ ਹੈ, ਜੀਰੀ ਸੁੱਕੀ ਪਈ ਹੈ ਸਾਡੀ,
ਹੋਰ ਕਿਤੇ ਤਾਂ ਹੜ੍ਹ ਆਏ ਪਏ ਨੇ, ਜਿੱਥੇ ਵਾਹਣ ਉੱਚਾ ਹੈ ਉੱਥੇ ਊਂ ਸੋਕੇ ਨਾਲ ਮਰੀ ਜਾਂਦੀ ਹੈ।
ਉੱਥੇ ਮਰੀ ਸੋਕੇ ਨਾਲ ਮਰੀ ਜਾਂਦੀ ਹੈ।
ਬਾਕੀ ਹੁਣ ਮਿਸਤਰੀ ਦੱਸੂ, ਆ ਕੇ ਦੇਖਦੇ ਹਾਂ ਕੀ ਬਣਦਾ। ਲਓ ਜੀ, ਮਿਸਤਰੀ ਆ ਗਿਆ,
ਪਹੁੰਚ ਗਿਆ ਇੱਥੇ।
ਪਹੁੰਚ ਗਿਆ ਮਿਸਤਰੀ। ਕੀ ਸੱਪ ਕੱਢੇਗਾ ਹੁਣ?
ਸੱਪ ਤਾਂ ਥੋੜੀ ਕੱਢਣਾ, ਬੜਾ ਵੱਡਾ ਨਹੀਂ ਕੱਢਣਾ।
ਹਾਂ ਹਾਂ, ਚੱਲ ਆਪਾਂ ਲਾਈਵ ਵੀ ਦਿਖਾ ਦਾਂਗੇ ਇਹਨਾਂ ਨੂੰ ਹਨਾ ਵੀ ਕੀ ਸੱਪ ਨਿਕਲਦਾ।
ਚਾਰਜ ਲਾਇਆ ਇੱਥੇ ਕੋਈ?
ਹੂੰ।
ਮਿਸਤਰੀ ਪੂਰਾ ਜਗਾੜੀ ਜਾਂਦੇ, ਮੋਟਰਾਂ ਵਾਲੇ ਚਾਰਜ ਲਾਇਆ ਹੋਇਆ ਨੇ ਇੱਥੋਂ ਥੱਲੋਂ।
ਯਾਰ ਫੋਨ ਬੰਦ ਹੋ ਜਾਂਦਾ ਭੈਣ ਦਾ ਇਹ ਬਸ।
ਅੱਛਾ, ਚਾਰਜ ਲਾ ਕੇ ਚਲਾ ਕੇ ਦਿਖਾਈ ਦਿੰਨੇ ਆ ਦਰਸ਼ਕਾਂ ਨੂੰ ਹਨਾ। ਲੈ ਮੋਬਾਈਲ ਲਾ ਹੁਣ ਤੇ। ਇਹ ਹੈ ਜੀ ਨਾਟ ਹਰਮਨ।
ਬਾਹਰ ਤਾਂ ਕੱਢਣ ਦੀ ਲੋੜ ਨਹੀਂ ਹੈ ਨਾ, ਪੈਪ ਤਾਂ ਕੱਢਣ ਦੀ ਲੋੜ ਨਹੀਂ,
ਠੀਕ ਹੈ।
ਚੱਲ ਪਿਆ ਓਏ। ਆ ਦੇਖ ਕਿਉਂ ਐਂ ਤਾਂ ਸੱਪ ਕੱਢਦਾ ਪੂਰੇ।
ਇੱਧਰ ਵੀ ਚੱਲੇ ਗਏ।
ਬਸ ਹੁਣ ਉਧਰੋਂ ਸਹੀ ਸੱਪ ਕੱਢਦੀ ਬਾਈ ਬਣ ਕੇ, ਛੋਟਾ ਜਿਹਾ ਹੀ ਗੱਡੀ।
ਛੋਟਾ ਜੀ
ਹਾਂ ਨਾ, ਬਾਹਲਾ ਵੱਡਾ ਸੱਪ ਨਹੀਂ ਕੱਢਣਾ
ਸੱਪ ਤਾਂ ਤੁਹਾਡੇ ਸਾਹਮਣੇ ਹੀ ਪਿਆ, ਸੱਪ ਤਾਂ ਸਾਹਮਣੇ ਹੀ ਪਿਆ ਹੈ ਨਾ ਬਾਜੀ।
ਹੈਂ।
ਆਹ ਲੋੜ ਨਹੀਂ ਕੱਢਣ ਦੀ ਹੈ ਨਾ, ਇੰਨੇ ਨੂੰ ਨਾਲ ਹੀ ਸਰ ਜੂ।
ਕੀ ਓਏ? ਹੂੰ, ਆ ਪਿਆ ਸੱਪ ਦਾ, ਸੱਪ ਦਾ ਤੁਹਾਡਾ ਪਿਆ
ਅੱਛਾ
ਅੱਛੀ ਵੀ ਜਗ੍ਹਾ।
ਠੀਕ ਹੈ, ਫਿਰ ਤਾਂ ਆਪਣੀ ਇੱਕ ਡਰਾਈਵਰੀ ਜਿੰਨਾ ਚੱਕ ਕੀ ਹੋ ਜੂ ਹਨਾ।
ਲੈ ਬਾਜੀ, ਆ ਲੈ ਸਮਾਨ ਜਾ ਬਈ।
ਕੀ ਚੱਕਾਂ ਕਲੰਪ
ਆ ਲੰਪ ਚੱਕ ਲਈ
ਹੂੰ ਸਹੀ ਗੱਲ ਆ, ਫੂਕ ਦੇਣੀ ਦੇਣਾ। ਉਹ ਜਿਵੇਂ ਵੀਡੀਓ ਜਿਹੀ ਚ ਕਹਿੰਦੇ ਹੁੰਦੇ ਨੇ, ਕਹਿੰਦਾ ਜਦੋਂ ਅਮੀਰ ਹੋਣ ਲੱਗਦਾ, ਕਹਿੰਦਾ ਉਦੋਂ ਕੋਈ ਨਾ ਕੋਈ ਖਰਚਾ ਸ਼ੁਰੂ ਖੜਾ ਹੋ ਜਾਂਦਾ। ਰੱਬ ਕਹਿੰਦਾ ਪੈਸੇ ਰਹਿਣ ਨਹੀਂ ਦੇਣੇ ਜੇਬ 'ਚ। ਆਈ ਚੱਲ ਜ਼ੋਰ ਚੋਬਰਾ, ਤੂੰ ਤਾਂ ਤੂੰ ਨਾ ਖੜੀ। ਇੱਕ ਤਾਂ ਪਈ ਆ ਮੱਛੀ ਕਹਾ ਵੀ ਜੋੜ ਜਾ, ਮੈਨੂੰ ਗੜਬੜ ਲੱਗਦੀ ਏ।
ਉਹ ਨਹੀਂ ਕਿ
ਹੈਂ
ਫੌਜੀ ਬਾਂਹ ਥੱਲੇ ਕੰਮ ਓਏ।
ਦੀਨਾ ਨਹੀਂ।
ਨਹੀਂ ਜਾਣੀ ਤਾਂ।
ਥੱਲੇ ਮੁੜ ਗਈ ਤਾਰ ਉਹ ਟੁੱਟ ਕੇ। ਕਿਉਂ ਬਈ, ਉੱਤੇ ਹੀ ਸਰ ਗਿਆ ਹਨਾ ਅੱਜ ਦਾ। ਇੱਕ ਡਰਾਈਵਰੀ ਕੱਢੀ ਆ ਬਸ, ਇੱਕ ਨਾਲ ਸਰ ਗਿਆ। ਚੱਲ ਜੋੜ ਜਾ ਮੱਚਿਆ ਸੀ, ਬਚਤ ਰਹਿ ਗਈ। ਕਿਉਂ ਵੀ ਮਿਸਤਰੀ, ਦੇ ਆਪਦੇ ਵਿਚਾਰ ਕੋਈ।
ਹੂੰ ਹੂੰ। ਵਿਚਾਰ ਤਾਂ ਕੀ ਜਾਣੇ ਇਸ ਤਾਂ।
ਹੈ
ਤੂੰ ਹਲਾਈ ਹੈ।
ਤੂੰ ਤਾਂ ਮੈਂ ਲਾਉਣੀ
ਥੋੜੀ ਲੱਗੀ ਤੂੰ, ਚੱਲ ਲੱਗ ਤਾਂ ਗਈ, ਸਰ ਗਿਆ ਚਲੋ ਥੋੜੇ ਨਾਲ। ਵੱਡਾ ਸੱਪ ਨਹੀਂ ਨਿਕਲਿਆ, ਬਚਤ ਰਹਿ ਗਈ। ਲੈ ਵੀ ਕਰ ਚੈੱਕ।
ਬੋਰੀ ਧਰ ਜਾ ਕਰ ਮੀਂਹ ਵੇਲੇ ਜਦ ਪੱਕੀ ਨਾ ਇੱਥੇ ਮੇਖਾ ਲਾ ਕੇ ਬੋਰੀ ਪੱਕੀ ਫਿੱਟ ਕਰ ਦੇ ਤੇ ਪਾਣੀ ਨਾ ਪਵੇ।
ਹੂੰ ਕਰ ਬਈ ਚੈੱਕ ਮਿਸਤਰੀ, ਕੀ ਬਣਦਾ?
ਓਕੇ ਰਿਪੋਰਟ ਆ।
ਓਕੇ, ਠੀਕ ਹੈ, ਸ਼ਾਬਾਸ਼ ਜੀ ਤੇਰੀ, ਬਹੁਤ ਬਹੁਤ thank you. ਲਓ ਵੀ ਮਿੱਤਰੋ, ਹੁਣ ਆਪਾਂ ਲਾ ਕੇ ਉਹਨੂੰ ਥੱਲੇ ਚ ਲਾ ਕੇ ਦੇਖਦੇ ਆਂ ਕੀ ਬਣਦਾ। ਚੱਲ ਪੂ ਹੁਣ ਤਾਂ, ਮਿਸਤਰੀ ਕਹਿੰਦਾ ਓਕੇ ਆ ਕੰਮ।
ਉਹਦੀ ਚੁੱਪ ਕਰ ਗਿਆ, ਮੈਂ ਕਿਹਾ ਚਲ ਕੰਮ ਗਲਤ ਹੋ ਗਿਆ।
ਅੱਛਾ, ਉਰੇ ਲਾ ਕੇ ਦੇਖ ਲੈ ਮੀਟਰ ਜਾ।
ਹੂੰ।
ਠੀਕ ਹੈ, ਚੱਲ ਫਿਰ ਤਾਂ ਲਾ ਦੇ ਚੇਪੀ ਇਹਦੇ ਕਰਕੇ।
ਚੀਪੀ ਲਾਉਣ ਹੀ ਆਇਆ, ਹੋਰ ਕੀ ਕਰਨਾ ਹੈ ਜੀ।
ਹੂੰ ਲੈ ਵੀ ਸੁੱਚ ਲਾ ਦੀ ਚੋਬਰ ਨੇ ਉਧਰੋਂ, ਚਲਾ ਦੇ ਸੱਚੇ ਪਾਤਸ਼ਾਹ। ਓਹੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਹੈ ਕਿਉਂ ਏ? ਹਾਂ ਹਾਂ, ਜਮਾ ਓਕੇ ਆ ਕੰਮ। ਲਓ ਜੀ, ਧੰਨਵਾਦ, ਤੁਸੀਂ vlog ਦੇਖਿਆ। ਜਿਹਨੇ ਸਾਰਾ vlog ਦੇਖਿਆ ਕਮੈਂਟ ਕਰੋ ਬਾਈ ਬਣ ਕੇ, ਆਪਾਂ ਨੂੰ ਪਤਾ ਲੱਗੇ ਵੀ ਸਾਰਾ vlog ਕਿਹਨੇ ਕਿਹਨੇ ਦੇਖਿਆ। ਥੱਲੇ ਲਿਖ ਦਿਓ ਵੀ ਆਪਾਂ ਸਾਰਾ vlog ਦੇਖਿਆ ਤੁਹਾਡਾ, ਆਪਾਂ ਨੂੰ ਪਤਾ ਲੱਗ ਜੂ ਵੀ ਸਾਰਾ ਕਿਹਨੇ ਕਿਹਨੇ ਦੇਖਿਆ ਹੈਗਾ ਇਹ ਧੁਰ ਤੋਂ ਧੁਰ ਤੱਕ।